ਹਾਂ ਉਹ ਹਾਂ ਵੀ ਦੱਸ ਦੱਸ ਮੋਗੋਲ ਜੀ ਮੈਂ ਵਿਕਰਮ ਰਾਹੀਂ ਬੋਲਦਾ ਹਾਂ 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 ਮੈਂ ਵਿਕਰਮ ਬੋਲ ਰਿਹਾ ਦੱਸ ਹਾਂ ਮੈਂ ਬੋਲ ਨਹੀਂ ਬੋਲਦਾ ਬਾਤ ਮੈਂ ਕਿਹਾ ਮਾੜਾ ਆਇਆ ਭਾਈ ਜੀ ਤੁਹਾਡੀ ਨਿਆਂ ਤੇ ਜ਼ੁਲਮ ਅਚਾਰੀ ਦੀ ਅਨੈతిਕੀ ਚੜ੍ਹ ਕੇ ਮੈਂ ਕਿਹਾ ਸੁਣ ਕਰ ਲੇ ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੋੜਨਾ ਮਾਰਤਾ ਹਾਂ ਜੀ ਫੇਰ ਕੋਈ ਅਜੀ ਰਾਣਾ ਮਾਰਦਾ ਹੋਰੇ ਮਾਰਦਾ ਕੋਈ ਆਪ ਦੇ ਹਿਸਾਬ ਨਾਲ ਹੀ ਤੁਸੀਂ ਆਪਰੇ ਬੰਦੇ ਕਰੀ ਜਾਂਦੇ ਹੋ ਮੈਨੂੰ ਤੁਹਾਨੂੰ ਪਤਾ ਤੈਨੂੰ ਹਾਂ ਬਿੱਕੀ ਵੀ ਕੀ ਅੰਕਿਤ ਤਾ ਆਪੇ ਮੋਟੇ ਮੋਟੇ ਕੋਈ ਮਾਰੀਆਂ ਆਪਾਂ ਦੇ ਮੁੰਡੇ ਕੋ ਸਾਹਣਾ ਵੀ ਤੇਰੇ ਮੁਖਬਰ ਨਹੀਂ ਸੀਗੇ ਅਜੀ ਰਾਣਾ ਤਾਂ ਮੁਖਬਰ ਨਹੀਂ ਸੀ ਤੇ ਜਹਾ ਹੈ ਕੋਈ ਤਰ੍ਹਾਂ ਮੁਖਬਰ ਨਹੀਂ ਸੀ ਖਾੜਾ ਆਪਦੇ ਘਰਦਿਆਂ ਵੀ ਸਵਾਲ ਤੇ ਜੁੜਾਗਾ ਨਹੀਂ ਸਿਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਤੁਰਕਾਂ ਤੇ ਬੰਦਿਆਂ ਦੀ ਗੱਲ ਕਰ ਮੇਰੇ ਨੂੰ ਠੀਕ ਹੈ ਆ ਜਿਹੜੀ ਸੌਫਾ ਵਾਲੀ ਕਹਾਣੀ ਨਾਲ ਬੋਲਣਗੇ ਮੁਖਵਰ ਨੇ ਠੀਕ ਹੈ ਤੁਹਾਨੂੰ ਮਾਰੀ ਜਾਣੇ ਉਹ ਸਾਰੇ ਹੋਲੇ ਨੇ ਕਿ ਬੇਬਕੂਸੀਆਂ ਨੇ ਜਿਹੜਾ ਅੰਕਿਤ ਮਰਨਾ ਉਹ ਹੱਦ ਤੱਕ ਪਾ ਗਿਆ ਹਸਤਾ ਮਰਿਆ ਉਹ ਕੰਧ ਨੂੰ ਨਾ ਹੁੰਦਾ ਬਟਾ ਉਹ ਦਲੇਰ ਸੀ ਕਿ ਬੰਦੂਆਂ ਨਾਲ ਯਾਰੀ ਹੁੰਦੀ ਆ ਬਰਾੜ ਸਾਹਿਬ ਆਪਾਂ ਦੇ ਲਈ ਤੂੰ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ 'ਚ ਬਹੁਤ ਲੱਲੀ ਕਰਦੀ ਕਰਦੀ ਆ ਕਦੇ ਹੋਵੇ ਤੇ ਹੋਵੇ ਤੇ ਰੱਖੀ ਹੋਵੇ ਮੈਂ ਨਹੀਂ ਰੱਖੀ ਕਦੇ ਚੰਗੀ ਗੱਲ ਆ ਤੁਹਾਨੂੰ ਲੱਗਦਾ ਹੈ ਕਿ ਗਰਮੇ ਤੋਂ ਸਾਡਾ ਮੇਰਾ ਤਾਂ ਕੋਈ ਨੰਦੇ ਨਾ ਸਾਹਰਾ ਪਰ ਜਿਹੜੀ ਗੱਲਾਂ ਹਰਕਤਾ ਨੇ ਪੋਸਟ ਜਿਹੜੀ ਕਰੀ ਉਹ ਕਿੱਥੋਂ ਆ ਗਈ ਆਪਦੀ ਹਲਕਤਾ ਕਰਕੇ ਮਰਿਆ ਉਹ ਠੀਕ ਹੈ ਨਾ ਅੱਛਾ ਆਪਾਂ ਬਾਕੀ ਜਿਹੜਾ ਕੋਈ ਨਹੀਂ ਪਰਦਾ ਅੰਕਿਤ ਜੀ ਜੱਥਰ ਨਹੀਂ ਤੇ ਕੋਈ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ ਅਨੂਪ ਦਾ ਪ੍ਰਤੀਕ ਨਹੀਂ ਸਾਡੇ ਮੁੱਦੇ ਨਹੀਂ ਸੀ ਸਾਡੇ ਨਾਲ ਕਿ ਤਰੀਕਾ ਵੀ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਉਹ ਹਾਲ ਸਰ ਨਿਰਿੰਦਰ ਨੁੰਗਾ ਅੱਜ ਨਾਲ ਹੈਗਾ ਕੋਡਾ ਨਿਵੇਸ਼ ਹੈ ਕਿਹਦਾ ਬੰਦਾ ਸੁਗਾ ਵੀ ਅਸੀਂ ਗੱਤ ਕੰਨੀ ਕਰਦੇ ਹਾਂ ਅੱਤਵਾਦੀ ਯੋਜਨਾ ਪੰਦੇ ਉਹ ਕਹ ਕੇ ਰਹੇ ਨੇ ਐਂਰਦੀਪ ਦਾ ਇਹ ਕੌਣ ਹੈ ਅੱਜ ਦੀ ਪ੍ਰਦੀਪ ਵਾਲਾ ਜਿਹੜਾ ਕਿਤੇ ਹੈ ਨਾ ਰਾਤੀ ਤੋਂ ਪੇਸ਼ ਕਰਵਾ ਕੇ ਆਪਦੇ ਕੋਲੇ ਜਿਹੜਾ ਰਮਾਨ ਦਾ ਵੀ ਸਪੈਸ਼ਲ ਉਹ ਤੁਸੀਂ ਫੂਟਮੈਂਟ ਦਿੱਤਾ ਉਹਦਾ ਧੰਨਵਾਦ ਕਰਦਾ ਮੈਂ ਤੁਹਾਡਾ ਚੰਗੀ ਬਣਾ ਕਰਨੀ ਕੋਈ ਮੇਰੇ ਲਈ ਸਾਡੇ ਲਈ ਤੂੰ ਵੀ ਉਹ ਜਾਂ ਉਹ ਵੀ ਹੋ ਜਾ ਜਿਹੜਾ ਗਲਤ ਚੰਗ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਐਸੀ ਗੱਲ ਆ ਕਿ ਮੈਂ ਨਵੀਂ ਦਾ ਅੰਦਾਜ਼ ਤੂੰ ਆਪ ਦਾ ਕਰੀਂ ਅਸੀਂ ਬਿਲਕੁਲ ਸਹੀ ਕੰਮ ਕਰਦੇ ਨੌਕਰੀ ਦੇ ਮੁਤਾਬਕ ਕਰਦੇ ਆ ਪਿਛਲੇ 20 ਸਾਲ ਹੋ ਗਏ ਹਿੰ ਮੋਕਾ ਨਹੀਂ ਦੇਣੀ ਸਾਡਾ ਬੰਦਾ ਨਹੀਂ ਅਹੀ ਉਹਨਾਂ ਨੂੰ ਦਿਵਾਵਾਂਗੇ ਇਹਨਾਂ ਨੂੰ ਉਹਨਾਂ ਨੂੰ ਜਿਹੜੇ ਇਮਾਰਤ ਚੋਂ ਉਹਨਾਂ ਨੂੰ ਸਪੈਸ਼ਲ ਟ੍ਰੀਟਮੈਂਟ ਚੋਂ ਦਿੱਤਾ ਜਿਹੜੇ ਉਹਨਾਂ ਨੂੰ ਕਹਿੰਦੇ ਕਿ ਕੈਟਰੀਂਗ ਮਾਇਨਸ ਕੋਈ ਕੁਸ਼ਤ ਨੂੰ ਅਸੀਂ ਕਦੇ ਨਹੀਂ ਦੁੱਤਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਥੋੜਿਆਂ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਤੋਂ ਰਾਹਤ ਥੋੜੇ ਕਦੇ ਠੀਕ ਹੈ ਨਾ ਉਹ ਥੋੜੀਆਂ ਕਰੀ ਜਾਵਾਂ ਆਉਂਦੀਆਂ ਸਾਡਾ ਦਾ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋ ਗਲਤੀ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ ਠੀਕ ਹੈ ਨਾ ਉਹਦੇ ਰਾਹ ਦੀ ਜਿਹੜੀ ਗੱਲ ਕਰਨਾ ਹੈ ਨੰਬਰ ਵਿੱਚ ਰਸਮੀ ਬਹੁਤ ਫੋਲ ਆਈ ਨਜ਼ਰ ਆ ਰਿਹਾ ਹਾਂ ਮੈਂ ਹੀ ਕਰ ਰਹੀ ਸੀ ਮੈਂ ਹੀ ਕਰ ਰਹੀ ਹਾਂ ਤੁਹਾਨੂੰ ਨੰਬਰ ਆ ਮੈਂ ਤੁਹਾਨੂੰ ਇੰਨੀ ਗੱਲ ਜੀ ਨਾ ਪੁਲਿਸਿੰਗ ਕਰ ਰਹੇ ਹੋ ਨਿਰਪਾਸ਼ ਕਰ ਲੋ ਇਹਨਾਂ ਚਿੱਟਿਆਂ ਦੇ ਸਾਗਲਰਾਂ ਨੂੰ ਤੁਸੀਂ ਸਪੋਰਟ ਕਰਦੇ ਹੋ ਪ੍ਰੋਪਰ ਇਹਨਾਂ ਨੂੰ ਮਾਸੀਂ ਅਜੇ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਤੈਨੂੰ ਕਹਿੰਦਾ ਹਾਂ ਜਿਹੜਾ ਤਾਈ ਵਿੱਚ ਆਇਆ ਕੰਮ ਨਹੀਂ ਕੁਝ ਨਹੀਂ ਦੇ ਫਰਦੀਪ ਆਲਾ ਫਿਰ ਆਰਪੀਜੀਸ਼ਨ ਨਰੇਸ਼ ਆ ਗਿਆ ਕਿ ਤਮ ਸੀਗੇ ਆਪਣੀ ਗੱਲ ਨਹੀਂ ਆ ਸੀ ਉਹ ਬਾਈ ਜੀ ਡੋਟੇ ਵਿਕਰਮ ਬਰਾੜ ਸਾਹਿਬ ਵਿਕਰਮ ਬਰਾੜ ਦੇ ਵਿੱਚ ਸਿੰਘ ਵੀ ਲੱਗਦਾ ਕਿ ਜੇ ਪ੍ਰੇਮੀ ਮਾਰਦਾ ਤੇ ਅਸੀਂ ਹੱਤਨਾਤੀ ਹੋ ਗਏ ਤੁਸੀਂ ਨਹੀਂ ਗੁਰੂ ਗ੍ਰੰਥ ਸਾਹਿਬ ਮੇਰੇ ਮੂਰੇ ਮੱਥਾ ਟੇਕਦੇ ਜਾ ਕੇ ਇਹ ਪੁਲਿਸ થી ਆਇਆ ਸੀ ਤੇ ਬੇਚੀ ਉਹ ਹਟਾ ਦਰਨ ਦਾ ਠੀਕ ਹੈ ਨਾ ਪ੍ਰੇਮੀ ਛੱਡ ਮੇਰਾ ਆਰਪੀਜੀ ਡਾਕਟਰ ਕਰਾ ਫਿਰ ਇੰਟੈਲੀਜੈਂਸ ਸੇ ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ ਥੋੜਾ ਬੰਦਾ ਲੱਗਦਾ ਗੁਰੂ ਘਰੇ ਜਿੰਨੇ ਵੀ ਸਾਰੇ ਖਰਾਬ ਆ ਉਹ ਗਲਤ ਕਰੂ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟ੍ਰੀਟ ਨਹੀਂ ਦਿੰਦੇ ਮਤਲਬ ਕੋਈ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਆ ਨਾ ਬਿਲਕੁਲ ਨਹੀਂ ਗੱਲ ਆ ਜੇ ਚੱਪੜ ਬੰਦ ਕੇ ਕਰਕੇ ਕੁਦੇ ਤੇ ਇਹ ਮਾਨੂ ਮਾਨ ਕੇ ਸਪੱਸ਼ਟ ਕਰਨੀ ਮਰਦੀ ਹੈ ਸੋਹਣੀ ਮਰਦੀ ਹੈ ਪਾਜੀ ਤੁਹਾਨੂੰ ਚੱਪੜ ਕਿਹਨੇ ਮਾਨੂ ਤਾਂ ਗਿਫਟ ਪੈਕ ਕਰਕੇ ਦੇ ਦੇਣਾ ਸ਼ੋਰ ਆਉਂਦਾ ਤੁਹਾਡੇ ਕੰਮ ਅਜਿਹਾ ਜਿਹੜਾ ਗਲਤ ਕੰਮ ਕਰੂਗਾ ਕਾਨੂੰਨ ਨੂੰ ਹੱਥ ਚ ਲਊਗਾ ਜਿਵੇਂ ਤੂੰ ਦੇਹ ਮਾਰ ਆ ਉਹ ਮਾਰ ਤੋਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਜਿੰਨੇ ਕਰ ਰਹੇ ਆ ਧੋਕੇ ਕਰਾਂਗੇ ਸਹੀ ਕੰਮ ਕਰਾਈ ਬਤਾ ਕੋਈ ਸਮਗਲਨਾ ਦੀ ਮਦਦ ਨਾਲ ਨਾ ਕਰੋ ਪਹਿਲਾਂ ਮਦਦ ਨਾਲ ਨਾ ਕਰੋ ਪੰਜਾਬ ਦੀਆਂ ਚੁੱਟੀਆਂ ਆ ਰਿਆ ਕਰਕੇ ਬਾਈ ਬੀ ਆ ਠੀਕ ਆ ਤੇ ਚਾ ਸਕੇ ਆ ਕਿਆਂ ਚੜਮਾ ਨੂੰ ਤੁਸੀਂ ਜਿੰਦੀ ਸ਼ਹਿ ਦੇ ਰਹੇ ਹੋ ਨਾ ਤੇ ਬਾਈ ਜੀ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ ਮੈਨੂੰ ਦੱਸੋ ਕਿਹੜਾ ਚੰਗਾ ਕੰਮ ਕੀਤਾ ਲੈ ਚਲੋ ਅਸੀਂ ਤਾਂ ਚੰਗਾ ਕੋਈ ਨਹੀਂ ਕੀਤਾ ਹਾਂ ਪਰ ਇਹਨੂੰ ਵੀ ਮਾਰਦੇ ਕੋਈ ਨਹੀਂ ਆ ਗਿਆ ਪੁੱਤ ਆਹ ਅਸੀਂ ਇਹਦੇ ਨੂੰ ਸ਼ਹਿ ਦੇਣਾ ਦਲ ਕਰੂਗਾ ਉਹ ਨੂੰ ਬਿਲਕੁਲ ਨਹੀਂ ਬਖਸ਼ ਰਿਹਾ ਹੋਊਗਾ ਸਾਫ਼ ਤੈਨੂੰ ਦੱਸਤਾ ਨੇ ਨਹੀਂ ਕਰ ਬਿਲਕੁਲ ਸੁਣੋ ਇੱਕ ਪਾਤੀ ਇੱਕ ਮੰਦਰੇ ਵਾਲੀ ਸਨੀ ਰਮਾ ਪੁੱਤ ਆ ਕੇ ਕਾਸ਼ਿਸ਼ ਪਰ ਆ ਕੇ ਤੁਸੀਂ ਮੈਨੂੰ ਕਹਿੰਦੇ ਹੋ ਕਿ ਤੋ ਕਿ ਬੰਦ ਤੁਸੀਂ ਗੱਲ ਸੁਣੋ ਤੁਹਾਨੂੰ ਬੱਚਾ ਨੂੰ ਮਾਲਾਂ ਦਾ ਆਸਰ ਹੈ ਨਹੀਂ ਇਹ ਤਾਂ ਮਹੀਮਲਾ ਦੀ ਕਮਾਈ ਮੈਂ ਨਹੀਂ ਖਾਂਦਾ ਚਿੱਟੇ ਵਾਲੀ ਦੀ ਕਮਾਈ ਤੁਸੀਂ ਖਾਣੇ ਆ ਠੀਕ ਹੈ ਮੈਂ ਨਹੀਂ ਖਾਂਦਾ ਈਰਾਲਾ ਕਰਿੰਦਰ ਨਾਮ ਮੈਨੂੰ ਲੋੜ ਆ ਤੈਨੂੰ ਇਹ ਦੱਸਣ ਦੀ ਤੈਨੂੰ ਮੈਂ ਇਹਨਾਂ ਦੱਸਿਆ ਜਿਹੜਾ ਤੂੰ ਆਹ ਸਾਨੂੰ ਕੀ ਆ ਠੀਕ ਹੈ ਨਾ ਹਾਂ ਤੇ ਮੈਂ ਗੱਲ ਕਰਾਂ ਗੱਲ ਹੀ ਕਹਿੰਦਾ ਛੋਟੇ ਹਾਂਜੀ ਅਜੇ ਰਾਣਾ ਮੁਕਬਰ ਬਣਾਇਆ ਉਹ ਵੀ ਮਾਰਿਆ ਪੁੜੀ ਬਣਾਇਆ ਹਾਨੂੰ ਕੁਝ ਨਹੀਂ ਪਤਾ ਤੇ ਤੈਨੂੰ ਲੱਗਦਾ ਨਾ ਅਸੀਂ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਜੇ ਤੂੰ ਨਹੀਂ ਹਰਦੀ ਕਿ ਤਸਵੀਰ ਦੇ ਲੋਕਾਂ ਦੇ ਪੁੱਤ ਮਰਨਾ ਪੁੱਤ ਪੁੱਤ ਪੈਂਦਾ ਹੁੰਦਾ ਤਾਂ ਘਾਟਾ ਹੀ ਘਾਲ ਸੀ ਜੇ ਤੁਸੀਂ ਕਾਹਦੇ ਜੋਕੇ ਹੁੰਦੇ ਸਾਨੂੰ ਘਰ ਛੱਡਨੇ ਕਾਹ ਤੋਂ ਪੈਂਦੇ ਜੇ ਪੁਲਿਸ ਸਾਹਿਬ ਦਾ ਕੰਮ ਕਰਦੀ ਹੁੰਦੀ ਨਾ ਤਾਂ ਸਾਨੂੰ ਘਰ ਛੱਡਨੇ ਪੈਂਦੇ ਠੀਕ ਹੈ ਜਿੰਦੀ ਪੁਲਿਸ ਸਾਹਿਬ ਜਿੰਦੀ ਬੰਦਾ ਮਾਰ ਕੇ ਚਾਜਦਾ ਅਸੀਂ ਆਪਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾਵੇਂ ਕੋਈ ਨਹੀਂ ਦੇਖ ਲਾਂਗੇ ਅਸੀਂ ਚੰਡੀਗੜ੍ਹ ਚ ਆ ਕੇ ਜਨ ਭਰਾ ਮਾਰ ਕੇ ਉੱਥੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਪੁਲਸਾਂ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਸ ਵਰਤ ਕੀਤਾ ਤੁਸੀਂ ਕਿਹੜੇ ਕਿਹੜਾ ਭਰਾ ਮਾਰ ਕੇ ਅਦੇ ਸਭ ਤੋਂ ਪਹਿਲਾਂ ਇਹ ਸਹੀ ਹੈ ਕਿ ਜੇਕਰ ਮੈਂ ਕੋਈ ਗਲਤੀ ਕਰੂੰਗਾ ਬਿਲਕੁਲ ਨਹੀਂ ਕਰਾਂਗਾ ਉਹ ਨਿਯਮ ਮੁਤਾਬਕ ਬਣਦਾ ਜਿਹੜੇ ਤੋਂ ਬਾਅਦ ਜੇ ਦੂਹੋਂ ਦਾ ਰੈਟਲੀਗੇਸ਼ਨ ਚ ਅਸੀਂ ਉਹ ਕਰਾਂਗੇ ਜੇ ਇਸ ਕੋਈ ਗੱਲ ਨਹੀਂ ਤਾਂ ਫੋਨ ਕਰਕੇ ਮਾਰਤਾ ਨਹੀਂ ਮਾਰਤਾ ਹੋਰ ਕੋਈ ਛੋੜੇ ਮੁਖਬਰਾਂ ਕੋਈ ਸਾਨੂੰ ਮੁਖਬਰਾਂ ਦੀ ਲੋੜ ਨਹੀਂ ਹੁੰਦਾ ਤੇ ਕੋਈ ਗੱਲ ਨਹੀਂ ਬਹੁਤ ਖੁਸ਼ ਆ ਦੇਖਣਾ ਹਾਂ ਮੈਨੂੰ ਪਤਾ ਤੁਹਾਡੇ ਕੋਲ ਸੋਕਾ ਸ਼ੈ ਤੁਹਾਡੇ ਕੋਲ ਮੁੱਖ ਤਰੀਕੇ ਨਹੀਂ ਹੋ ਸਕਦਾ ਚਿੱਟੂ ਨਹੀਂ ਹੈਗਾ